ਜੇਕਰ ਅਸੀਂ ਸੁਚੱਜ ਤਰੀਕੇ ਦੇ ਨਾਲ ਇੱਕ ਦੂਸਰੇ ਨਾਲ ਗੱਲਬਾਤ ਕਰੀਏ ਤਾਂ ਹਰੇਕ ਮਸਲੇ ਹੱਲ ਹੋ ਜਾਂਦੇ ਨੇ, ਪਰ ਜਦੋਂ ਸਾਡਾ ਦਿਮਾਗੀ ਸੰਤੁਲਨ ਇੱਕ ਦੂਸਰੇ ਦੇ ਖਿਲਾਫ ਖੁਰਾਫਾਤ ਕਰਨ ਲੱਗ ਜਾਏ ਤਾਂ ਉਹਦੇ ਅੰਜਾਮ ਬੜੇ ਗੰਭੀਰ ਹੋ ਜਾਂਦੇ ਨੇ।
ਵੀ ਸਾਨੂੰ ਥੋੜ੍ਹੇ ਪੈਸੇ ਚਾਹੀਦੇ ਨੇ, ਮੈਨੂੰ ਕਿਸੇ ਦੇ ਹੋਟਲ ਤੇ ਲਵਾ ਦੇ। ਇਹ ਘਰੋਂ ਉਹਨੂੰ ਦੋ ਸੌ ਰੁਪਈਆ ਦੇਣ ਗਿਆ ਆ। ਇਹਨਾਂ ਭੋਪੜ ਦੇ ਵਿੱਚ ਮੜੀਆਂ ਦੇ ਵਿੱਚ ਉਹਨਾਂ ਨੇ ਸੱਦ ਲਿਆ। ਇਹ ਜੇਕਰ ਜਦੋਂ ਜਾਣ ਡੇ ਨੇ ਤੇ ਇਹਨਾਂ ਨੇ ਮੋਟਰਸਾਈਕਲ ਗਾਂਹ ਕਰ ਲਿਆ, ਉਹਨਾਂ ਦੀ ਗੱਡੀ ਮੜੀਆਂ ਵਿੱਚ ਆ ਤੇ ਮੜੀਆਂ ਦੇ ਵਿੱਚੋਂ ਜਦੋਂ ਉਹ ਰੋਬਨ ਨੂੰ ਨਾਲ ਬਹਾਲ ਕੇ ਲਿਆਏ ਨੇ, ਅੱਗੋਂ ਉਹਨਾਂ ਨੇ ਵਾਰਦਾਤ ਕਰ ਦਿੱਤੀ ਹੈ।
ਉਹੀ ਜਿਹੀ ਗੰਭੀਰ ਇਲਜ਼ਾਮ ਜਿਹੜਾ ਹੈਗਾ ਉਹ ਵੇਖਣ ਨੂੰ ਮਿਲਿਆ GURDASPUR ਦੇ ਵਿੱਚ, ਜਿੱਥੇ ਦੋ ਧੜਿਆਂ ਵਿੱਚ ਲੜਾਈ ਹੋਈ ਤੇ ਦੋ ਧੜਿਆਂ ਦੀ ਲੜਾਈ ਇੰਨਾ ਵਿਕਰਾਲ ਰੂਪ ਲੈ ਗਈ ਤੇ ਇੱਕ ਵਿਅਕਤੀ ਦੇ ਦੋਨੋਂ ਲੱਤਾਂ ਤੱਕ ਤੋੜ ਦਿੱਤੀਆਂ ਗਈਆਂ।
ਇਹ ਜੀ ਅ, ਪਿੰਡ ਜਿਹੜਾ ਵਾ ਬਲੱਗਣ, ਉਹਦੇ ਲਾਗੇ ਅ, ਭੋਪਰ ਸੈਦਾਂ ਤੋਂ ਬਲੱਗਣ ਰੋਡ ਤੇ ਝਗੜਾ ਹੋਇਆ ਜੀ। ਇਹਦੇ ਵਿੱਚ ਜਿਹੜਾ ਮੰਗਤ ਰਾਮ ਆ, ਉਹਦੇ ਸੱਟਾਂ ਲੱਗੀਆਂ ਨੇ ਤੇ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵੀ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਆ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਬੱਚਿਆਂ ਦੀ ਲੜਾਈ ਕਦੋਂ ਭਿਆਨਕ ਰੂਪ ਲੈ ਗਈ ਪਤਾ ਹੀ ਨਹੀਂ ਲੱਗਾ। ਤੁਹਾਨੂੰ ਦੱਸ ਦਈਏ ਕਿ ਜੇਕਰ ਅਸੀਂ ਸੁਚੱਜ ਤਰੀਕੇ ਦੇ ਨਾਲ ਇੱਕ ਦੂਸਰੇ ਨਾਲ ਗੱਲਬਾਤ ਕਰੀਏ ਤਾਂ ਹਰੇਕ ਮਸਲੇ ਹੱਲ ਹੋ ਜਾਂਦੇ ਨੇ, ਪਰ ਜਦੋਂ ਸਾਡਾ ਦਿਮਾਗੀ ਸੰਤੁਲਨ ਇੱਕ ਦੂਸਰੇ ਦੇ ਖਿਲਾਫ ਖੁਰਾਫਾਤ ਕਰਨ ਲੱਗ ਜਾਏ ਤਾਂ ਉਹਦੇ ਅੰਜਾਮ ਬੜੇ ਗੰਭੀਰ ਹੋ ਜਾਂਦੇ ਨੇ। ਉਹੀ ਜਿਹੀ ਗੰਭੀਰ ਇਲਜ਼ਾਮ ਜਿਹੜਾ ਹੈਗਾ ਉਹ ਵੇਖਣ ਨੂੰ ਮਿਲਿਆ GURDASPUR ਦੇ ਵਿੱਚ, ਜਿੱਥੇ ਦੋ ਧੜਿਆਂ ਵਿੱਚ ਲੜਾਈ ਹੋਈ ਤੇ ਦੋ ਧੜਿਆਂ ਦੀ ਲੜਾਈ ਇੰਨਾ ਵਿਕਰਾਲ ਰੂਪ ਲੈ ਗਈ ਤੇ ਇੱਕ ਵਿਅਕਤੀ ਦੇ ਦੋਨੋਂ ਲੱਤਾਂ ਤੱਕ ਤੋੜ ਦਿੱਤੀਆਂ ਗਈਆਂ। ਇਹ ਲੜਾਈ ਹੁਣ police ਥਾਣੇ ਤੱਕ ਪਹੁੰਚ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਲੜਾਈ ਮਹਿਜ ਦੋ ਬੱਚਿਆਂ ਦੇ ਆਪਸੀ ਝਗੜੇ ਤੋਂ ਸ਼ੁਰੂ ਹੋਈ ਤੇ ਝਗੜਾ ਕਦੋਂ ਜੰਗ ਦਾ ਰੂਪ ਲੈ ਗਿਆ ਪਤਾ ਹੀ ਨਹੀਂ ਲੱਗਾ। ਪੀੜਤ ਵੱਲੋਂ ਦੱਸਿਆ ਗਿਆ ਕਿ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਉਹਨਾਂ ਦੇ ਬੱਚਿਆਂ ਦੀ ਕਿਸੇ ਦੇ ਨਾਲ ਕਹਾ ਸੁਣੀ ਹੋਈ ਸੀ, ਲੜਾਈ ਝਗੜਾ ਹੋਇਆ ਸੀਗਾ ਤੇ ਹੁਣ ਤਿੰਨ ਮਹੀਨਿਆਂ ਬਾਅਦ ਉਹਨਾਂ ਨੇ ਕਿਸੇ ਤਰੀਕੇ ਨਾਲ ਬੁਲਾ ਕੇ ਉਸ ਉੱਪਰ ਹਮਲਾ ਕਰ ਦਿੱਤਾ। ਹਮਲਾਵਰ ਚਾਰ ਪੰਜ ਦੇ ਕਰੀਬ ਦੱਸੇ ਜਾ ਰਹੇ ਨੇ ਤੇ ਹਮਲਾ ਕਰਕੇ ਉਹਨਾਂ ਵੱਲੋਂ ਇਸ ਵਿਅਕਤੀ ਦੀਆਂ ਦੋਨੋਂ ਲੱਤਾਂ ਤੋੜ ਦਿੱਤੀਆਂ ਗਈਆਂ। ਮਾਮਲਾ ਸਿਰਫ ਇੰਨਾ ਕੁ ਕਿ ਬੱਚਿਆਂ ਦਾ ਆਪਸੀ ਕੋਈ ਕਹਾ ਸੁਣੀ ਹੋਈ, ਬੱਚਿਆਂ ਦੀ ਲੜਾਈ ਸੀ। ਉਸ ਬੱਚੇ ਦੀ ਲੜਾਈ ਨੂੰ ਸੁਲਝਾਉਣਾ ਤਾਂ ਕੀ ਸੀਗਾ, ਇਹ ਦੋਨੋਂ ਪਰਿਵਾਰ ਆਪਸ ਵਿੱਚ ਭਿੜ ਗਏ। ਦੋਨੋਂ ਧਿਰਾਂ ਨੇ ਇੱਕ ਦੂਸਰੇ ਦੇ ਖਿਲਾਫ ਕਹੀ ਜੀ ਖੰਨਾ ਜੰਗੀ ਚਲਾਈ ਕਿ ਇੱਕ ਧਿਰ ਨੇ ਦੂਸਰੀ ਧਿਰ ਨੂੰ ਬੁਲਾ ਕੇ ਉਸ ਉੱਪਰ ਹਮਲਾ ਕਰ ਦਿੱਤਾ ਤੇ ਇੱਕ ਵਿਅਕਤੀ ਦੀਆਂ ਦੋਨੋਂ ਲੱਤਾਂ ਤੋੜ ਦਿੱਤੀਆਂ ਤੇ ਹੁਣ ਮਾਮਲਾ police ਕੋਲ ਆ। ਉਧਰ police ਕਹਿੰਦੀ ਹੈ ਕਿ ਅਸੀਂ ਇਸ ਮਾਮਲੇ ਦੀ ਜਦੋਂ ਮੈਡੀਕਲ ਰਿਪੋਰਟ ਆਏਗੀ ਉਸ ਤੋਂ ਬਾਅਦ ਬਿਆਨਾਂ ਦੇ ਆਧਾਰ ਦੇ ਉੱਪਰ ਬਣਦੀ ਕਾਰਵਾਈ ਕਰਾਂਗੇ।
ਬਹਰਹਾਲ ਬੱਚਿਆਂ ਦੀ ਲੜਾਈ ਨੇ ਇਹ ਜੰਗ ਦਾ ਰੂਪ ਕਿਸ ਤਰ੍ਹਾਂ ਲਿੱਤਾ, ਇਹ ਵੀ ਸੋਚਣ ਵਾਲੀ ਗੱਲ ਹੈ। ਇੱਕ ਦੂਸਰੇ ਉੱਪਰ ਕਿਸ ਤਰ੍ਹਾਂ ਅਸੀਂ ਹਿੰਸਕ ਹੋ ਜਾਂਦੇ ਹਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ, ਤੇ ਮਾਮਲੇ ਕਿੰਨੇ ਗੰਭੀਰ ਹੋ ਜਾਂਦੇ ਨੇ। ਹੁਣ ਉਹ ਵਿਅਕਤੀ ਦੀਆਂ ਦੋਨੋਂ ਲੱਤਾਂ ਤੋੜ ਦਿੱਤੀਆਂ ਗਈਆਂ ਨੇ ਤੇ ਵਿਅਕਤੀ ਗੁਹਾਰ ਕਰ ਰਿਹਾ ਕਿ ਮੈਨੂੰ ਇਨਸਾਫ ਚਾਹੀਦਾ ਹੈ।
ਮੇਰਾ ਨਾਮ ਬਲਵਿੰਦਰ ਕੌਰ ਹੈ। ਇਹ ਮੇਰੇ ਜੇਠ ਜੀ ਦਾ ਬੇਟਾ ਆ ਮੰਗਤ ਰਾਮ। ਇਹਨਾਂ ਨੂੰ ਕੱਲ ਉਹਨੇ ਸੋਰ ਉਹਨੇ ਬੁਲਾਇਆ ਗਿਆ ਰੋਬਨ ਨੇ ਵੀ ਸਾਨੂੰ ਥੋੜੇ ਪੈਸੇ ਚਾਹੀਦੇ ਨੇ, ਮੈਨੂੰ ਕਿਸੇ ਦੇ ਹੋਟਲ ਤੇ ਲਵਾ ਦੇ। ਇਹ ਘਰੋਂ ਉਹਨੂੰ ਦੋ ਸੌ ਰੁਪਈਆ ਦੇਣ ਗਿਆ ਆ। ਇਹਨਾਂ ਭੋਪੜ ਦੇ ਵਿੱਚ ਮੜੀਆਂ ਦੇ ਵਿੱਚ ਉਹਨਾਂ ਨੇ ਸੱਦ ਲਿਆ। ਇਹ ਜੇਕਰ ਜਦੋਂ ਜਾਣ ਡੇ ਨੇ ਤੇ ਇਹਨਾਂ ਨੇ ਮੋਟਰਸਾਈਕਲ ਗਾਂਹ ਕਰ ਲਿਆ, ਉਹਨਾਂ ਦੀ ਗੱਡੀ ਮੜੀਆਂ ਵਿੱਚ ਆ ਤੇ ਮੜੀਆਂ ਦੇ ਵਿੱਚੋਂ ਜਦੋਂ ਉਹ ਰੋਬਨ ਨੂੰ ਨਾਲ ਬਹਾਲ ਕੇ ਲਿਆਏ ਨੇ, ਅੱਗੋਂ ਉਹਨਾਂ ਨੇ ਵਾਰਦਾਤ ਕਰ ਦਿੱਤੀ ਹੈ। ਇਹ ਕਿਸੇ ਸਾਈਡ ਤੇ ਭੱਜ ਨਹੀਂ ਸਕੇ। ਇਹਨਾਂ ਦੀ ਬਾਂਹ ਟੁੱਟ ਗਈ ਹੈ ਤੇ ਇੱਕ ਲੱਤ ਬਿਲਕੁਲ ਹੀ ਕੈਂਚਰ ਹੋ ਗਈ ਹੈ ਤੇ ਦੂਸਰੀ ਵੀ ਟੁੱਟੀ ਹੋਈ ਜੇ ਤੇ ਸਿਰ ਤੇ ਵੀ ਸੱਟ ਲੱਗ ਗਈ ਇਹਨਾਂ ਦੀ।
ਪਿੰਡ 'ਚ ਵੀ ਮਾਰਿਆ?
ਹਾਂ, ਪੇ ਪੇਟ ਵਿੱਚ ਕਰਚ ਵੱਜੀ ਇਹਨਾਂ ਦੇ।
ਕੀ ਹਾਲਾਤ ਕੀ ਨੇ ਇਸ ਵਕਤ ਦੇ?
ਹਾਲਾਤ ਉਹਨਾਂ ਦੇ ਬਹੁਤ ਸੀਰੀਅਸ ਹਨ।
ਕੀ ਮੰਗ ਕਰਦੇ ਹੋ?
ਕੀ ਮੰਗ ਕਰ ਰਹੇ ਆ? ਸਾਨੂੰ ਇਨਸਾਫ ਦਿਵਾਓ।
ਝਗੜਾ ਹੋਇਆ ਕਿਹੜੀ ਗੱਲੋਂ?
ਝਗੜਾ ਪਹਿਲੋਂ ਬੱਚੇ ਲੜੇ ਸੀ, ਅੱਜ ਤੋਂ ਚਾਰ ਮਹੀਨੇ ਹੋ ਗਏ ਆ। ਬਾਹਰੇ ਲੜੇ ਸੀਗੇ ਪੁਲ ਦੇ ਉੱਤੇ। ਹਾਂਜੀ, ਬਸ ਉਹਨਾਂ ਦੇ ਕਾਰਨ ਇਹਨਾਂ ਦੇ ਵਾਰਦਾਤ ਹੋਈ ਹੈ।
ਉਹੀ ਕਾਰਨ ਫਿਰ ਹਮਲਾ ਕੀਤਾ?
ਅਮਨਜੋਤ ਸਿੰਘ ਜੀ, ਇਹ ਚਾਚੇ ਦਾ ਮੁੰਡਾ ਮੇਰਾ ਲੱਗਦਾ ਹੈ ਤੇ ਸਾਨੂੰ ਰੋਬਨ ਨੇ ਬੁਲਾਇਆ ਉੱਥੇ, ਉਹ ਕਰਦਾ ਸੀ ਢਾਬੇ ਦੇ ਕੰਮ ਉਹਨਾਂ ਦੇ, ਤੇ ਉੱਥੇ ਨੂੰ ਧੋਖੇ ਨਾਲ ਬੁਲਾ ਕੇ ਸਾਡੇ ਸੱਟਾਂ ਮਾਰੀ ਗਈ। ਉਹ ਹੈਪੀ ਇੱਕ ਸੀ, ਇੱਕ ਤੰਨੂ, ਇੱਕ ਦੀਪੂ ਤੇ ਇੱਕ ਸੌਰਵ, ਪ੍ਰਿੰਸ, ਤੰਨੂ, ਗੱਟੂ।
ਤੁਹਾਡੀ ਲੜਾਈ ਹੋਈ ਕਿਹੜੀ ਗੱਲੋਂ ਪਹਿਲਾਂ?
ਹਾਂਜੀ, ਪਹਿਲੇ ਬੱਚਿਆਂ ਨਾਲ ਲੜਾਈ ਝਗੜਾ ਜੀ।
ਕਦੋਂ ਹੋਇਆ ਸੀ?
ਉਹ ਤਿੰਨ ਤਿੰਨ ਚਾਰ ਮਹੀਨੇ ਪਹਿਲੇ ਹੋਇਆ ਜੀ। ਸਾਨੂੰ ਭਾਜੀ ਪੰਜ ਵਜੇ ਬੁਲਾਇਆ ਗਿਆ। ਸਾਨੂੰ ਕਹਿੰਦਾ ਇਹ ਮੁੰਡਾ ਕਹਿੰਦਾ ਸੀ ਰੋਬਨ ਮੈਨੂੰ ਕਿਤੇ ਕੰਮ ਤੇ ਲਵਾ ਦਿਓ ਭਾਜੀ, ਮੈਂ ਉਹਨਾਂ ਕੋਲ ਕੰਮ ਕਰਦਾ ਸੀ ਪਹਿਲੇ।
ਫਿਰ ਤੁਸੀਂ ਜਦੋਂ ਗਏ ਉੱਥੇ ਕੀ ਹੋਇਆ?
ਹਾਂਜੀ, ਅਸੀਂ ਫਿਰ ਜਦੋਂ ਗਏ, ਅਸੀਂ ਉੱਥੇ ਮੋਟਰਸਾਈਕਲ ਖਿਲਾੜਿਆਂ ਨਾਲ ਗੱਲਬਾਤ ਕੀਤੀ। ਸਾਡਾ ਫਿਰ ਗੱਡੀ 'ਚ ਮੁੰਡੇ ਨਿਕਲੇ, ਅਲਟੋ ਗੱਡੀ, ਉਹਦਾ ਨੰਬਰ ਸੀ ਪੀ ਬੀ ਜ਼ੀਰੋ ਲਾਸਟ, ਤੇ ਬਾਅਦ ਉਹਨਾਂ ਨੇ ਹਮਲਾ ਸਿੱਧਾ ਕੀਤਾ ਉਹਨਾਂ ਤੇ।
ਕੀ ਕੀ ਸੀ ਇਹਨਾਂ ਕੋਲ ਸਮਾਨ?
ਸਾਹ ਭਾਈ ਦਾਤਰੀ ਭਾਜੀ ਉਹਨਾਂ ਕਿਰਚਾਂ ਦਾਤਰੀ, ਤੇ ਮੁੜ ਕੇ ਉਹਨਾਂ ਨਾਲ ਹੀ ਮੁੰਡਾ ਬਹਿ ਗਿਆ ਉਹਨਾਂ ਨਾਲ, ਰੋਬਨ ਮੁੰਡਾ ਜਿਹੜਾ। ਲੱਤਾਂ ਦੋਨੇ ਤੋੜਤੀਆਂ ਜੇ ਭਾਈ ਦੀਆਂ, ਇੱਧਰੋਂ ਬਾਂਹ ਤੋੜਤੀ, ਸਿਰ 'ਚ ਸੱਟ ਮਾਰੀ ਉਹਨਾਂ ਦੇ, ਇੱਧਰ ਢਿੱਡ 'ਚ ਕਿਰਚ ਮਾਰੀ।
ਕਿਹਨੇ ਮਾਰੀ ਕੋਈ?
ਕਿਰਚ ਮੁੰਡੇ ਨੇ ਮਾਰੀ,
ਤੁਹਾਨੂੰ ਦੱਸਿਆ ਸੀ ਪੁਲਿਸ ਨੂੰ?
ਰੋਬਨ ਮੁੰਡਾ ਸੀ।
ਪੁਲਿਸ ਨੂੰ ਦੱਸੀ, ਕੰਪਲੇਂਟ ਲਿਖਾਈ?
ਹਾਂਜੀ, ਤੇ ਕਿਹਨੇ ਲਿਖਾਈ ਜੀ ਭਾਜੀ, ਜੋੜੇ ਸੱਤਰਾਂ ਦੀ ਲਿਖਾਈ ਜੀ। ਹਾਂਜੀ ਹਾਂਜੀ।
ਇਹ ਜੀ ਅ, ਪਿੰਡ ਜਿਹੜਾ ਵਾ ਬਲੱਗਣ, ਉਹਦੇ ਲਾਗੇ ਅ, ਭੋਪਰ ਸੈਦਾਂ ਤੋਂ ਬਲੱਗਣ ਰੋਡ ਤੇ ਝਗੜਾ ਹੋਇਆ ਜੀ। ਇਹਦੇ ਵਿੱਚ ਜਿਹੜਾ ਮੰਗਤ ਰਾਮ ਆ, ਉਹਦੇ ਸੱਟਾਂ ਲੱਗੀਆਂ ਨੇ ਤੇ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵੀ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਆ ਤੇ ਬੰਦੇ ਅਸੀਂ ਟਰੇਸ ਕਰ ਰਹੇ ਹਾਂ।
ਕੋਈ ਅਹ, ਪਤਾ ਲੱਗਿਆ ਜੀ ਕਿੰਨੇ ਬੰਦਿਆਂ ਨੇ ਹਮਲਾ ਕੀਤਾ ਸੀਗਾ ਜਾਂ?
ਹਾਂਜੀ, ਅ, ਦੋ ਤਿੰਨ ਤਾਂ ਇਹਨਾਂ ਨੂੰ ਅ, ਜਿਹੜੇ ਨੇ ਇਹਨਾਂ ਨੇ ਦੱਸ ਰਹੇ ਨੇ ਤੇ ਬਾਕੀ ਕੁਝ ਅਣਪਛਾਤੇ ਵੀ ਸੀ ਨਾਲ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਬਸ ਯੋਗ ਧਾਰਾਵਾਂ 'ਚ ਪਰਚਾ ਦਰਜ ਕਰਕੇ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਅਰੈਸਟ ਪਾਵਾਂਗੇ।
ਕੋਈ ਪਤਾ ਲੱਗਾ ਗੱਲ ਦਾ ਜੀ, ਕੀ ਕਿੱਦਾਂ ਇਹਨੂੰ ਇਹ ਸਾਰਾ ਅਹ, ਹਮਲਾ ਕੀਤਾ ਗਿਆ ਜੀ ਲੈ ਕੇ?
ਇਹਦੇ ਮਤਲਬ ਜਿੱਥੋਂ ਤੱਕ ਸਾਨੂੰ ਪਤਾ ਲੱਗਾ ਜੀ ਵੀ ਇਹ ਖਲੋਤਾ ਇਹਦੀ ਮਤਲਬ ਆ ਰਿਹਾ ਸੀ ਤੇ ਉਹ ਜਿਹੜੀ ਅ, ਇਹਨੂੰ ਵੇਟ ਕਰ ਰਹੇ ਸੀ, ਉਹਨਾਂ ਨੂੰ ਪਤਾ ਸੀ ਵੀ ਇਹਨੇ ਇੱਧਰੋਂ ਦੀ ਲੰਘਣਾ ਤੇ ਉਹਨਾਂ ਨੇ ਫਿਰ ਇਹਦਾ ਮਤਲਬ ਇਹਨੂੰ ਡੱਕ ਕੇ ਤੇ ਸੱਟਾਂ ਲਾਈਆਂ। ਆਲਟੋ ਤੇ ਮੋਟਰਸਾਈਕਲ ਤੇ ਸੀ ਬੰਦੇ, ਪਿਸਟਲ ਵਗੈਰਾ ਤਾਂ ਨਹੀਂ ਕੋਈ ਸੀ, ਇਹੋ ਜਿਹੀ ਗੱਲ ਤਾਂ ਨਹੀਂ ਕੋਈ ਸਾਹਮਣੇ ਆਈ, ਨਾਰਮਲ ਜਿਹੜਾ।
ਕੋਈ ਕਿਰਚਾਂ ਕੁਰਚਾਂ ਵੀ ਮਾਰੀਆਂ ਜੀ?
ਹਾਂਜੀ, ਕਿਰਚ ਥੋੜਾ ਜਿਹਾ ਇੱਕ ਨਿਸ਼ਾਨ ਹੈਗਾ ਵੱਜੀ।
ਕੋਈ ਰੰਜਿਸ਼ ਦਾ ਪਤਾ ਜੀ, ਪੁਰਾਣੀ ਕੀ ਰੰਜਿਸ਼ ਸੀ ਇਹਨਾਂ ਦੀ?
ਇਹਨਾਂ ਦਾ ਜੀ ਇੱਕ ਪਹਿਲਾਂ ਕੋਈ ਝਗੜਾ ਹੋਇਆ ਸੀ ਇਸ ਪਾਰਟੀ ਨੇ ਜਿਹਦਾ ਇਹ ਸ਼ੱਕ ਜ਼ਾਹਰ ਕਰ ਰਹੇ ਨੇ, ਉਹਦੇ ਨਾਲ ਇਹਨਾਂ ਦਾ ਪੁਰਾਣਾ ਝਗੜਾ ਸੀ।
ਫਿਲਹਾਲ ਕਿੰਨੇ ਬੰਦਿਆਂ ਨੂੰ ਤੁਸੀਂ ਕੋਈ ਪਰਚਾ ਮਾਮਲਾ ਕੀਤਾ ਦਰਜ ਹੋਊਗਾ ਜੀ?
ਹਾਂਜੀ, ਇਹਨਾਂ ਨੇ ਤਿੰਨ ਚਾਰ ਜਣੇ ਦੇ ਨਾਂ ਲਿਖਾਏ ਨੇ, ਬਾਕੀ ਅਸੀਂ ਅਣਪਛਾਤੇ ਨੇ, ਉਹਨੂੰ ਕਰ ਰਹੇ ਹਾਂ ਵੈਰੀਫਾਈ।